ਆਪਦੇ ਆਸ਼ਕ ਨਾਲ ਰਹਿਣ ਮਾਰੀ ਨੇ ਆਪਦੇ ਮੁੰਡੇ ਤੇ ਆਪਦੇ ਘਰ ਵਾਲੇ ਦਾ ਕਤਲ। ਇਹ ਗੱਲ ਹੈ ਯੂਪੀ ਦੇ ਗੋਰਖਪੁਰ ਦੇ ਅਸ਼ੋਕ ਨਗਰ ਦੀ। ਇੱਥੇ ਇੱਕ ਹੱਸਦਾ ਖੇਡਦਾ ਤੇ ਪੜ੍ਹਿਆ ਲਿਖਿਆ ਪਰਿਵਾਰ ਰਹਿੰਦਾ ਸੀ। ਮਾਂ ਸੀਗੀ ਬਘੇਸ਼ਵਰੀ ਦੇਵੀ, ਵੱਡਾ ਮੁੰਡਾ ਸੀਗਾ ਪੁਲਿਸ ਇੰਸਪੈਕਟਰ ਰਾਜਕੁਮਾਰ ਯਾਦਵ ਤੇ ਛੋਟਾ ਮੁੰਡਾ ਮੈਡੀਕਲ ਦੀ ਪੜ੍ਹਾਈ ਕਰਕੇ ਓਮ ਪ੍ਰਕਾਸ਼ ਯਾਦਵ ਬਣ ਗਿਆ ਸੀ ਅੱਖਾਂ ਦਾ ਡਾਕਟਰ। ਚਲੋ ਵਧੀਆ ਕੰਮ ਸੀ। 2007-8 ਵਿੱਚ ਘਰਦਿਆਂ ਨੇ ਸੋਚਿਆ ਕਿ ਇਹਦਾ ਵਿਆਹ ਕਰ ਦਈਏ ਨਿੱਕੇ ਮੁੰਡੇ ਦਾ, ਵੱਡਾ ਮੁੰਡੇ ਦਾ ਪਹਿਲਾਂ ਵਿਆਹ ਹੋ ਚੁੱਕਿਆ ਸੀ। ਵਿਆਹ ਹੋ ਜਾਂਦਾ, ਵਧੀਆ ਪਰਿਵਾਰ ਸੀ, ਸਿੰਗਾਪੁਰੋਂ ਕੁੜੀ ਆਈ ਸੀਗੀ। ਪਰ ਸਿੰਗਾਪੁਰੋਂ ਆਈ ਕੁੜੀ ਦਾ ਯੂਪੀ ਵਿੱਚ ਜੀਅ ਨਹੀਂ ਲੱਗਦਾ ਤੇ ਸਿਰਫ 6 ਮਹੀਨੇ ਵਿਆਹ ਟਿਕਦਾ ਇਹ, ਤੇ 6 ਮਹੀਨਿਆਂ ਬਾਅਦ ਹੀ ਇਹਨਾਂ ਦਾ ਤਲਾਕ ਹੋ ਜਾਂਦਾ ਤੇ ਕੁੜੀ ਵਾਪਸ ਚਲੀ ਜਾਂਦੀ ਆ। ਚਲੋ ਘਰਦਿਆਂ ਨੇ ਕੁਛ ਟਾਈਮ ਬਾਅਦ ਫਿਰ ਸੋਚਿਆ ਕਿ ਇਹਦਾ ਵਿਆਹ ਕਰ ਦਈਏ। ਘਰਦੇ ਤਾਂ ਚਾਹੁੰਦੇ ਸੀ ਸ਼ਾਇਦ ਕੋਈ ਤਲਾਕਸ਼ੁਦਾ ਔਰਤ ਲੱਭ ਜਾਵੇ, ਪਰ ਡਾਕਟਰ ਹੋਣ ਕਰਕੇ ਤੇ ਵਧੀਆ ਕਮਾਈ ਹੋਣ ਕਰਕੇ ਇਹਨੂੰ ਇੱਕ ਕੁਆਰੀ ਕੁੜੀ ਦਾ ਰਿਸ਼ਤਾ ਆ ਜਾਂਦਾ, ਅਰਚਨਾ ਯਾਦਵ ਦਾ। 2009 ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ। ਕੁਛ ਟਾਈਮ ਵਿਆਹ ਨੂੰ ਹੋਇਆ ਸੀ ਤੇ ਅਰਚਨਾ ਯਾਦਵ ਰੌਲਾ ਪਾ ਲੈਂਦੀ ਆ ਕਿ ਮੈਂ ਤੇਰੀ ਮਾਂ ਤੇ ਤੇਰੇ ਭਰਾ ਨਾਲ ਨਹੀਂ ਰਹਿਣਾ, ਮੈਨੂੰ ਅੱਡ ਕਰ, ਅੱਡ ਹੋਣਾ ਆਪਾਂ। ਜਦੋਂ ਰੌਲਾ ਪੈਂਦਾ, ਮੁੰਡਾ ਓਮ ਪ੍ਰਕਾਸ਼ ਯਾਦਵ ਕਹਿੰਦਾ ਮੈਂ ਅੱਡ ਨਹੀਂ ਹੋਣਾ, ਮੈਨੂੰ ਪੜ੍ਹਾ ਕੇ ਲਿਖਾ ਕੇ ਇਹਨਾਂ ਨੇ ਡਾਕਟਰ ਬਣਾਇਆ, ਤੂੰ ਹੋਣਾ ਹੋ ਜਾ, ਮੈਂ ਇਕੱਠਾ ਰਹਿਣਾ। ਚਲੋ ਰੌਲਾ ਪੈਂਦਾ ਵੇਖ ਕੇ ਇਹਦੀ ਮਾਂ ਨੇ ਤੇ ਭਰਾ ਨੇ ਸੋਚਿਆ ਵੀ ਚਲੋ ਇਹ ਵੀ ਆਪਾਂ ਜਰ ਲੈਂਦੇ ਹਾਂ, ਇਹਨਾਂ ਦੀਆਂ ਰੋਟੀਆਂ ਅੱਡ ਕਰਤੀਆਂ। ਵੈਸੇ ਹੈ ਇਕੱਠੇ ਸੀ, ਉੱਪਰ ਰਹਿਣ ਲੱਗ ਪਏ ਇਹ ਦੋਵੇਂ ਜਾਣੇ। ਚਲੋ ਤੇ 2009 ਦੇ ਵਿੱਚ ਇਹਨਾਂ ਦਾ ਰਿਸ਼ਤਾ ਹੋਇਆ ਸੀਗਾ ਤੇ 2012 ਦੇ ਵਿੱਚ ਇਹਦੇ ਮੁੰਡੇ ਨੇ ਜਨਮ ਲਿਆ, ਅੱਡ ਸੀ ਉਦੋਂ ਇਹ। ਤੇ ਉਦੋਂ ਹੀ ਇਹ ਇੱਕ ਫੇਸਬੁੱਕ ਆਈਡੀ ਬਣਾ ਲੈਂਦੀ ਆ ਤੇ ਡਾਕਟਰ ਦਾ ਰਹਿੰਦਾ ਸੀਗਾ ਕੰਮ ਤੇ, ਪਿੱਛੋਂ ਇਹ ਚੈਟ ਕਰਨ ਲੱਗ ਪਈ। ਪ੍ਰਾਈਵੇਟ ਟੀਚਰ ਸੀਗਾ ਅਜੇ ਯਾਦਵ, ਹੈਗਾ ਤਾਂ ਉਹ ਪ੍ਰਾਈਵੇਟ ਟੀਚਰ ਸੀਗਾ ਮਾਸਟਰ, ਪਰ ਆਪਦੇ ਆਪ ਨੂੰ ਦੱਸਦਾ ਬਹੁਤ, ਕਦੇ ਨੇਤਾ ਦੱਸਦਾ ਸੀ, ਕਦੇ ਕੁਛ ਵੀ ਮੈਂ ਬਹੁਤ ਵੱਡਾ ਬੰਦਾ, ਝੂਠਾ ਵਾਹਵਾ ਤਕੜਾ ਸੀਗਾ ਉਹ ਬੰਦਾ। ਚਲੋ ਉਹਦੇ ਮਗਰ ਲੱਗ ਜਾਂਦੀ ਆ। ਅਰਚਨਾ ਯਾਦਵ ਦੇ ਪੇਕੇ ਸੀਗੇ ਲਖਨਊ, ਇਹ ਪੇਕੇ ਜਾਂਦੀ ਆ ਤੇ ਉੱਥੇ ਮਿਲਦੀ ਆ ਅਜੇ ਯਾਦਵ ਨੂੰ, ਤੇ ਚਾਰ ਵਾਰ ਇਹ ਆਪਦੇ ਘਰੇ ਹੀ ਲੈ ਜਾਂਦੀ ਸੀ ਪੇਕਿਆਂ ਦੇ ਤੇ ਦੱਸਦੀ ਸੀ ਮੈਂ ਇਹ ਦੂਰ ਦਾ ਰਿਸ਼ਤੇਦਾਰ ਆ। ਪਤਾ ਤਾਂ ਅਕਸਰ ਹੋਣਾ ਹੀ ਆ, ਚੁੱਪ ਕਰ ਜਾਂਦੇ ਹੋਣੇ ਆ। ਤੇ 2015 ਵਿੱਚ ਜਦੋਂ ਇਹ ਗੱਲ ਪਤਾ ਲੱਗਦੀ, ਮਾੜੀ ਮੋਟੀ ਸ਼ੱਕ ਹੋਣ ਲੱਗ ਜਾਂਦਾ ਵੀ ਇਹ ਬਾਹਲਾ ਫੋਨ ਤੇ ਲੱਗੀ ਰਹਿੰਦੀ ਆ, ਇਹਨਾਂ ਦੀ ਲੜਾਈ ਹੋਣ ਲੱਗ ਜਾਂਦੀ ਆ। ਓਮ ਪ੍ਰਕਾਸ਼ ਯਾਦਵ ਦੀ ਤੇ ਅਰਚਨਾ ਦੋਵਾਂ ਦੀ, ਦੋਵੇਂ ਜੋੜੇ ਦੀ ਲੜਾਈ ਹੋਣ ਲੱਗ ਪੈਂਦੀ ਆ। ਉਹ ਇਹਨੂੰ ਕਹਿੰਦਾ ਵੀ ਤੂੰ ਫੋਨ ਦਾ ਖਹਿੜਾ ਛੱਡ ਦਿਆ ਕਰ, ਪਰ ਇਹਨਾਂ ਦੀ ਲੜਾਈ ਇੰਨੀ ਵੱਧ ਜਾਂਦੀ ਆ, ਇਹ ਅੱਡ ਕਮਰੇ 'ਚ ਸੌਣ ਲੱਗ ਜਾਂਦੀ ਆ। ਕਹਿੰਦੀ ਮੈਂ ਤੇਰੇ ਨਾਲ ਸੌਣਾ ਹੀ ਨਹੀਂਗਾ। ਚਲੋ ਅੱਡ ਹੋ ਜਾਂਦੀ ਆ। ਫਿਰ 20 ਜਨਵਰੀ 2016 ਨੂੰ ਇਹਨਾਂ ਦੇ ਗੁਆਂਢ ਵਿਆਹ ਸੀਗਾ। ਇਹਨੂੰ ਕਿਹਾ ਵੀ ਚੱਲ ਵਿਆਹ, ਇਹ ਕਹਿੰਦੀ ਮੈਂ ਵਿਆਹ ਨਹੀਂ ਜਾਣਾ, ਤੇਰੇ ਜਿਹੜੇ ਰਿਸ਼ਤੇਦਾਰ ਆ ਜਾਂ ਤੁਹਾਡੇ ਜਿਹੜੇ ਲਿਹਾਜ਼ਦਾਰ ਆ, ਮੈਂ ਉਹਨਾਂ ਦੇ ਵਿਆਹ ਨਹੀਂ ਜਾਣਾਗਾ। ਚਲੋ ਇਹ ਵਿਆਹ ਨਹੀਂ ਜਾਂਦੀ।
ਇਹਦਾ ਓਮ ਪ੍ਰਕਾਸ਼ ਦਾ ਮੁੰਡਾ ਨਿੱਕਾ 4 ਸਾਲਾਂ ਦਾ, ਤੇ ਦੋਵੇਂ ਜਾਂਦੇ ਰਹਿੰਦੇ ਵਿਆਹ 'ਤੇ। ਤੇ ਪਰ ਇਹ ਰਾਤ ਨੂੰ ਅਜੇ ਯਾਦਵ ਨੂੰ ਸੱਦ ਲੈਂਦੀ ਘਰੇ। ਚਲੋ ਘਰੇ ਰਹਿੰਦਾ ਰਾਤ ਉਹ। ਰਾਤ ਨੂੰ ਆਉਂਦੇ ਉਹ 12 ਕੁ ਵਜੇ ਤੇ ਆ ਕੇ ਪੈ ਜਾਂਦੇ ਆ। ਤੇ ਉਹ ਬੰਦਾ ਮੂਧਾ ਪਿਆ ਸੀਗਾ। ਮੂਧਾ ਪੈਣ ਦੀ ਆਦਤ ਕਈਆਂ ਨੂੰ ਹੁੰਦੀ ਹੈ ਨਾ। ਅਜੇ ਯਾਦਵ ਨੇ, ਇਹਦੀ ਸਲਾਹ ਪਹਿਲਾਂ ਹੀ ਸੀਗੀ ਮਾਰਨਾ। ਉਹਦੇ ਹਥੌੜਾ ਮਾਰਦਾ, ਹਥੌੜੀ ਸੀ, ਹਥੌੜਾ ਟਾਈਪ, ਸਿਰ ਦੇ ਵਿੱਚੋਂ ਪਿੱਛੇ ਗਿੱਚੀ 'ਚ ਮਾਰਦਾ, ਕਈ ਵਾਰ ਕਰਦਾ। ਜਦੋਂ ਇਹ ਕੰਮ ਚੱਲ ਰਿਹਾ ਸੀ ਨਾ, ਖੜਕਾ ਹੁੰਦਾ, ਇਹਦਾ 4 ਸਾਲਾਂ ਦਾ ਮੁੰਡਾ ਉੱਠ ਖੜ੍ਹਦਾ, ਉਹ ਰੋਣ ਲੱਗ ਪੈਂਦਾ। ਇਹ ਘਾਬਰ ਜਾਂਦੀ, ਉਹਨੂੰ ਕਹਿੰਦੀ, "ਮੁੰਡੇ ਨੂੰ ਵੀ ਮਾਰ ਦੇ, ਮੇਰੇ ਮੁੰਡੇ ਨੂੰ ਵੀ ਮਾਰ ਦੇ।" ਉਹ ਬੰਦਾ ਕਹਿੰਦਾ ਵੀ ਨਹੀਂ, ਮੈਂ ਮੁੰਡਾ ਨਹੀਂ ਮਾਰ ਸਕਦਾ, ਬੱਚਾ ਨਹੀਂ ਮਾਰ ਸਕਦਾ। ਉਹ ਆਂਹਦੀ ਇਹ ਦੱਸੂਗਾ। ਉਹ ਕਹਿੰਦਾ, "ਦੱਸ ਦੇ ਦੱਸਣਾ ਤਾਂ, ਪਰ ਮੈਂ ਬੱਚਾ ਨਹੀਂ ਮਾਰ ਸਕਦਾ ਗਾ।" ਕਹਿੰਦੀ, "ਜੇ ਤੂੰ ਨਹੀਂ ਮਾਰ ਸਕਦਾ ਨਾ, ਤੇ ਮੈਂ ਮਾਰਦੀ ਆਂ।" ਤੇ ਆਪਦੇ ਪੁੱਤ ਦਾ ਇਹਨੇ ਗਲ ਘੁੱਟਤਾ ਜ਼ੋਰ ਦੀ, ਬੁੱਕਲ ਚੱਕਿਆ ਸੀ, ਘੁੱਟਤਾ ਗਲ, ਮੁੰਡਾ ਮਾਰਤਾ। ਜਾ ਕੇ ਦੂਜੇ ਕਮਰੇ 'ਚ ਪੈ ਗਈ। ਸੁੱਤੀ ਤਾਂ ਕਾਹਦੀ ਹੋਣੀ ਆ। ਦਿਨ ਚੜ੍ਹਦਾ, ਨਾਲ ਦੀ ਘਰ ਕੋਠੀ 'ਤੇ ਕੰਮ ਚੱਲ ਰਿਹਾ ਸੀ ਤੇ ਮਜ਼ਦੂਰ ਆਏ 7-8 ਵਜੇ ਸੁਬਾਹ। ਉਹ ਵੇਖਦੇ ਆ ਵੀ ਖੂਨ ਬਹੁਤ ਪਿਆ ਤਾਂ, ਤੇ ਉਹ ਦੱਸਦੇ ਇਹਨਾਂ ਨੂੰ। ਤੇ ਜਦੋਂ ਇਹ ਗੱਲ ਹੁੰਦੀ, ਇਹ ਰੌਲਾ ਪਾ ਰਹੀ ਸੀ ਨਾਲ ਦੇ ਕਮਰੇ 'ਚ, ਅੰਦਰੋਂ ਤੜੀ ਵੀ ਸੀ ਉਹ, ਅੰਦਰੋਂ ਉਹਨੂੰ ਬਾਹਰੋਂ ਕੁੰਡੀ ਲਾ ਗਿਆ ਸੀਗਾ ਜਾਣ ਲੱਗਾ। ਤੇ ਬਾਹਰ ਕੱਢਦੇ ਆ, ਖੂਨ ਲੱਥ ਪੱਥ, ਦੋਵੇਂ ਮਰੇ ਪਏ ਸੀਗੇ। ਚਲੋ ਪੁਲਿਸ ਨੂੰ ਦੱਸਿਆ ਜਾਂਦਾ, ਪੁਲਿਸ ਆਉਂਦੀ, ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਆ। ਗੱਲ ਕੀ ਸੀਗੀ, ਜਿਹੜੀ ਕੁੰਡੀ ਸੀਗੀ ਉਹ ਹੁਣ ਬਾਹਰੋਂ ਤੋੜ ਕੇ ਬੰਦਾ ਅੰਦਰ ਵੜਨਾ ਸੀਗਾ ਚੋਰਾਂ ਨੇ। ਸਮਾਨ ਵੀ ਦੇਤਾ ਸੀ ਉਹਨੂੰ, ਪੈਸੇ ਵੀ ਦੇਤੇ ਸੀਗੇ, ਸਾਰਾ ਕੁਝ ਲੁੱਟ ਕੇ ਦੇਤਾ ਸੀ ਵੀ ਲੁੱਟ ਹੋ ਗਈ ਆ। ਗੱਲ ਇਹ ਬਣਾਈ ਸੀਗੀ, ਪਰ ਲੁੱਟ ਤਾਂ ਤਾਂ ਹੀ ਹੋਣੀ ਸੀ ਜੇ ਕੁੰਡੀ ਤੋੜ ਕੇ ਅੰਦਰ ਵੜਦਾ ਬੰਦਾ। ਕੁੰਡੀ ਅੰਦਰਲੀ ਤੋੜੀ ਗਈ ਸੀਗੀ, ਬਾਹਰੋਂ ਤੋੜਨੀ ਸੀਗੀ, ਤੋੜੀ ਅੰਦਰਲੀ ਗਈ। ਪੁਲਿਸ ਨੂੰ ਸ਼ੱਕ ਹੋ ਗਿਆ ਵੀ ਬੰਦਾ ਅੰਦਰ ਹੀ ਸੀਗਾ, ਅੰਦਰਲੀ ਕੁੰਡੀ ਤਾਂ ਟੁੱਟੀ ਆ। ਚਲੋ ਕਾਲ ਡਿਟੇਲਾਂ ਕਢਵਾਉਣ ਲੱਗ ਪੈਂਦੀ ਆ, ਅਜੇ ਯਾਦਵ ਦਾ ਨਾਂ ਆ ਜਾਂਦਾ, ਅਜੇ ਯਾਦਵ ਚੱਕ ਲਿਆ ਜਾਂਦਾ। ਜਦੋਂ ਕੁੱਟ ਪੈਂਦੀ, ਦੱਸ ਦਿੰਦਾ ਸਭ ਕੁਛ। ਇੱਦਾਂ ਗੱਲ ਸਾਹਮਣੇ ਆ ਜਾਂਦੀ ਆ, ਇਹ ਚੱਕ ਲਈ ਜਾਂਦੀ ਆ। ਤੁਸੀਂ ਇੱਥੋਂ ਅੰਦਾਜ਼ਾ ਲਾਓਗੇ ਇਹ ਬੁੜੀ ਦੀ ਸੋਚ ਕੀ ਸੀਗੀ। ਜਦੋਂ ਇਹ ਜੇਲ੍ਹ 'ਚ ਗਈ ਆ, ਇਹਨੂੰ ਜਿਹੜੇ ਕੈਦੀ ਬੁੜੀਆਂ ਸੀਗੀਆਂ, ਉਹਨਾਂ ਨੇ ਪੁੱਛਿਆ ਵੀ ਤੂੰ ਆਪਦਾ ਪੁੱਤ ਕਿਵੇਂ ਮਾਰਤਾ? ਜਾਨਵਰ ਵੀ ਇਹ ਕੰਮ ਨਹੀਂ ਕਰ ਸਕਦੇ। ਇਹਦੀ ਸੋਚ ਇਹ ਕਹਿੰਦੀ, ਤੁਸੀਂ ਕੀ ਲੈਣਾ? ਮੈਂ ਜੰਮਿਆ ਸੀ ਤੇ ਮੈਂ ਹੀ ਮਾਰਤਾ, ਤੁਸੀਂ ਵਿੱਚੋਂ ਕੀ ਲੈਣਾ? ਫਿਰ ਇਹਨੂੰ ਬਹੁਤ ਕੁੱਟਿਆ, ਇਹ ਅੱਡ ਰੱਖਣੀ ਪਈ। ਇਹ ਇਹਦੀ ਸੋਚ ਸੀਗੀ ਅਰਚਨਾ ਯਾਦਵ ਦੀ। ਫਿਰ ਇਹਨਾਂ ਦੋਵਾਂ ਨੂੰ ਉਮਰ ਕੈਦ ਹੋ ਗਈ, ਹੁਣ ਇਹ ਜੇਲ੍ਹ 'ਚ ਸਾਰੀ ਉਮਰ ਕੱਟਣਗੇ। ਇਹ ਸੀਗੀ ਸਟੋਰੀ। ਸਤਿ ਸ੍ਰੀ ਅਕਾਲ ਜੀ। PUNJAB SINGH channel ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।